ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ। ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਪੰਜਾਬ ਹਰਿਆਣਾ ਅਦਾਲਤ ਨੇ ਵੱਡਾ ਝਟਕਾ ਦੇ ਦਿੱਤਾ ਹੈ। ਪੰਜਾਬ ਹਰਿਆਣਾ ਅਦਾਲਤ ਵੱਲੋਂ ਜਿਹੜੇ ਨੇ ਵੱਡੇ ਤਿੱਖੇ ਸਵਾਲ ਖੜੇ ਕਰ ਦਿੱਤੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬ ਪੁਲਿਸ ਉੱਤੇ ਕਿ ਆਖਰਕਾਰ ਜਿਹੜਾ ਹੈ ਪਠਾਨ ਮਾਜਰਾ ਕਿੱਧਰ ਗਿਆ। ਯਾਨੀ ਕਿ ਜਿੱਥੇ ਪਠਾਨ ਮਾਜਰਾ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਉਸ ਤੋਂ ਬਾਅਦ ਅਚਾਨਕ ਦੀ ਪਠਾਨ ਮਾਜਰਾ ਜਿਹੜਾ ਹੈ ਉੱਥੋਂ ਫਰਾਰ ਹੋ ਗਿਆ ਹੈ। ਤਾਂ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਿੱਥੇ ਵਾਰ-ਵਾਰ ਵੱਡੇ ਸਵਾਲ ਚੁੱਕ ਰਹੀ ਹੈ ਪੰਜਾਬ ਹਰਿਆਣਾ ਦੀ ਹਾਈ ਕੋਰਟ, ਯਾਨੀ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਿੱਧਾ ਸਿੱਧਾ ਕਿਹਾ ਗਿਆ ਹੈ ਕਿ ਆਖਰਕਾਰ ਪਠਾਨ ਮਾਜਰਾ ਨੂੰ ਅਸਮਾਨ ਚੱਕ ਗਿਆ ਕਿ ਧਰਤੀ ਨਿਗਲ ਗਈ ਹੈ, ਕਿ ਆਖਰਕਾਰ ਪਠਾਨ ਮਾਜਰਾ ਕਿੱਧਰ ਗਏ। ਤੇ ਦੂਸਰੇ ਪਾਸੇ ਜਿਹੜੀ ਹੈ ਪਠਾਨ ਮਾਜਰਾ ਦੀ ਧਰਮ ਪਤਨੀ, ਉਹਨਾਂ ਵੱਲੋਂ ਵੀ ਜਿਹੜਾ ਹੈ ਇਹ ਹਾਈ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਪਾਈ ਗਈ ਹੈ ਕਿ ਆਖਰਕਾਰ ਮੇਰੇ ਜਿਹੜੇ ਨੇ ਪਤੀ ਯਾਨੀ ਕਿ ਹਰਮੀਤ ਪਠਾਨ ਮਾਜਰਾ, ਉਹਨਾਂ ਉੱਤੇ ਕਿਹੜੇ ਵੱਡੇ ਜਿਹੜੇ ਨੇ ਚਾਰਜਿਸ ਲੱਗੇ ਹੋਏ ਨੇ, ਕਿਹੜੇ-ਕਿਹੜੇ ਮਾਮਲੇ ਦਰਜ ਹੋਏ ਹੋਏ ਨੇ। ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਵੱਡੇ ਸਵਾਲ ਪੁੱਛ ਰਹੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਕੋਲੋਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਠਾਨ ਮਾਜਰਾ ਦੇ ਖਿਲਾਫ ਕਿੰਨੀਆਂ ਐਫ ਆਰ ਆਈਆਂ ਦਰਜ ਹਨ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ ਪਤਨੀ ਸਿਮਰਜੀਤ ਕੌਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਇਰ ਕਰਕੇ ਆਪਣੇ ਹੀ ਪਰਿਵਾਰ ਦੀ ਸੁਰੱਖਿਆ ਬਾਰੇ ਅਪੀਲ ਕੀਤੀ ਤੇ ਉਹਨਾਂ ਨੇ ਦੋਸ਼ ਇਹ ਸਾਰਾ ਮਾਮਲਾ ਸਿਆਸੀ ਰੰਜਿਸ਼ ਨਾਲ ਜੁੜਿਆ ਹੋਇਆ ਦੱਸਿਆ। ਉਹਨਾਂ ਨੇ ਕਿਹਾ ਕਿ ਵਿਧਾਇਕ ਨੇ ਹਾਲੇ ਵਿੱਚ ਹੜ੍ਹ ਦੇ ਮਾਮਲੇ 'ਚ ਸਰਕਾਰ ਨੂੰ ਕਾਰਗੁਜ਼ਾਰੀ ਤੇ ਸਵਾਲ ਉਠਾਏ ਸਨ ਤੇ ਪਠਾਨ ਮਾਜਰਾ ਦੀ ਪਤਨੀ ਨੇ ਕੋਰਟ ਨੂੰ ਦੱਸਿਆ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਕੀ ਉਹਨਾਂ ਖਿਲਾਫ ਕਿੰਨੇ ਮਾਮਲੇ ਦਰਜ ਹਨ, ਉਹ ਕਾਨੂੰਨੀ ਲੜਾਈ ਲੜ ਸਕਣ। ਉਹਨਾਂ ਨੇ ਕਿਹਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਕਿ ਅਗਲੀ ਸੁਣਵਾਈ ਤੇ ਇਹ ਦੱਸਿਆ ਜਾਵੇ ਕਿ ਪਠਾਨ ਮਾਜਰਾ ਖਿਲਾਫ ਕਿੰਨੀਆਂ ਐਫ ਆਰ ਆਈ ਦਰਜ ਹਨ। ਸੁਣਵਾਈ ਦੌਰਾਨ ਪੰਜਾਬ ਸਰਕਾਰ ਨੇ ਦੱਸਿਆ ਕਿ ਪਠਾਨ ਮਾਜਰਾ ਦੀ ਜ਼ਮਾਨਤ ਦੀ ਪਟੀਸ਼ਨ ਜਿਹੜੀ ਹੈ ਟਰਾਇਲ ਕੋਰਟ ਤੋਂ ਖਾਰਜ ਹੋ ਚੁੱਕੀ ਹੈ, ਉਹ ਫਰਾਰ ਨੇ। ਪਟੀਸ਼ਨ ਅਨੁਸਾਰ ਵਿਧਾਇਕ ਨੇ ਸਿੰਚਾਈ ਵਿਭਾਗ ਦੇ ਅਧਿਕਾਰੀਆਂ ਤੇ ਦਰਿਆਵਾਂ 'ਚ ਪਾਣੀ ਛੱਡਣ ਦਾ ਗਾਂਦ ਕੱਢਣ ਦੀ ਆਗਿਆ ਦੇਣ ਦੇ ਮਾਮਲੇ 'ਚ ਸਰਕਾਰਾਂ ਨੂੰ ਗੁੰਮਰਾਹ ਕਰਨ ਦਾ ਦੋਸ਼ ਲਗਾਇਆ ਸੀ। ਉਹਨਾਂ ਦਾਅਵਾ ਕੀਤਾ ਕਿ ਹਲਕੇ ਦੇ ਗਿਆਰਾਂ ਪਿੰਡ ਹੜ੍ਹ ਨਾਲ ਪ੍ਰਭਾਵਿਤ ਹੋਏ, ਪਰ ਸਰਕਾਰ ਨੇ ਘੱਗਰ ਦਰਿਆ ਨੂੰ ਕੰਢੇ ਤੇ ਮਜ਼ਬੂਤ ਕਰਨ ਲਈ ਮਿੱਟੀ ਦੀ ਵਰਤੋਂ ਕਰਨ ਦੀ ਆਗਿਆ ਹੀ ਨਹੀਂ ਦਿੱਤੀ। ਪਟੀਸ਼ਨਕਰਤਾ ਨੇ ਕਿਹਾ ਕਿ ਵਿਧਾਇਕ ਦੇ ਬਿਆਨ ਵਾਇਰਲ ਹੋਣ ਬਾਅਦ ਸਰਕਾਰ ਨੇ ਨਾਰਾਜ਼ਗੀ ਜ਼ਾਹਿਰ ਕੀਤੀ, ਉਹਨਾਂ ਦੇ ਪਰਿਵਾਰ ਦੀ ਸੁਰੱਖਿਆ ਵਾਪਸ ਲੈ ਲਈ ਗਈ। ਇਸ ਦੇ ਨਾਲ ਖੇਤਰ ਦੇ ਸਾਰੇ ਥਾਣੇਦਾਰ ਤਬਦਲਾ ਕਰ ਦਿੱਤਾ। ਇਸ ਦੌਰਾਨ ਵਿਧਾਇਕ ਖਿਲਾਫ ਐਫ ਆਰ ਆਈ ਨੰਬਰ ਇੱਕ ਸੌ ਤਿਹੱਤਰ ਦਰਜ ਕੀਤੀ, ਜਿਸ 'ਚ ਚਾਰ ਸੌ ਵੀਹ, ਤਿੰਨ ਸੌ ਛਿਹੱਤਰ ਅਤੇ ਪੰਜ ਸੌ I P C ਦੌਰਾਨ ਗੰਭੀਰ ਦੋਸ਼ ਕਰ ਲਾਏ। ਸ਼ਿਕਾਇਤਕਰਤਾ ਗੁਰਪ੍ਰੀਤ ਕੌਰ ਨੇ ਪਟੀਸ਼ਨ 'ਚ ਵਿਧਾਇਕ ਦੀ ਦੂਜੀ ਪਤਨੀ ਦੱਸਿਆ ਤੇ ਕਿਹਾ ਕਿ ਇਹ ਉਹ ਪਹਿਲਾਂ ਹੀ ਅਜਿਹੇ ਮੁਕੱਦਮੇ ਦਰਜ ਕਰ ਚੁੱਕੀ ਹੈ। ਪਟੀਸ਼ਨ ਦਾ ਦਾਅਵਾ ਕੀਤਾ ਕਿ ਵਿਧਾਇਕ ਨੂੰ ਫਸਾਉਣ ਲਈ ਉਹਨਾਂ ਦੇ ਸਹੁਰਾ ਘਰ ਦੇ ਪੁਲਿਸ ਛਾਪੇਮਾਰੀ ਕੀਤੀ ਅਤੇ ਸਮਰਥਕਾਂ ਖਿਲਾਫ ਐਫ ਆਰ ਆਈ ਨੰਬਰ ਇੱਕ ਸੌ ਚੁਹੱਤਰ ਦਰਜ ਕੇ ਗਿਆਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਵਿਧਾਇਕ ਗੈਂਗਸਟਰ ਕਰਾਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਫਰਜ਼ੀ ਮੁਕਾਬਲੇ ਤੇ ਜਿਹੜਾ ਫਸਾਉਣ ਦਾ ਖਤਰਾ ਹੈ। ਸਿਮਰਜੀਤ ਕੌਰ ਨੇ ਅਦਾਲਤ ਨੂੰ ਸੁਰੱਖਿਆ ਬਹਾਲ ਕਰਨ ਦੇ ਦਰਜ ਮਾਮਲਿਆਂ ਤੇ ਪੁਲਿਸ ਵਿਥਾਰਤ ਰਿਪੋਰਟ ਮੰਗਣ ਦੀ ਬੇਨਤੀ ਕੀਤੀ ਹੈ। ਯਾਨੀ ਕਿ ਪਠਾਨ ਮਾਜਰਾ ਦੀ ਜਿਹੜੇ ਧਰਮ ਪਤਨੀ ਨੇ, ਉਹ ਜਿਹੜੇ ਨੇ ਤਿੱਖੇ ਸਵਾਲ ਖੜੇ ਕਰ ਦਿੱਤੇ ਨੇ ਉਹਨਾਂ ਨੇ ਅਦਾਲਤ ਤੇ ਪੰਜਾਬ ਸਰਕਾਰ ਨੂੰ ਕਿ ਮੇਰੇ ਜਿਹੜੇ ਨੇ ਉਹਨਾਂ ਦੇ ਪਤੀ ਨੇ, ਜਿਹੜੇ ਨੇ ਪਠਾਨ ਮਾਜਰਾ, ਉਹਨਾਂ ਦੇ ਉੱਤੇ ਕਿਹੜੇ ਚਾਰਜਿਸ ਲੱਗੇ ਹੋਏ ਨੇ ਤੇ ਉਹ ਸਾਨੂੰ ਦੱਸਿਆ ਜਾਵੇ, ਜਿਹੜਾ ਅਸੀਂ ਆਪਣਾ ਮੁਕੱਦਮਾ ਜਿਹੜਾ ਹੈ ਉਹਦੇ ਅਧੀਨ ਚੱਲਦਿਆਂ ਲੜ ਸਕੀਏ। ਧੰਨਵਾਦ।